ਉਹਦੇ ਕੱਢ ਲਿਆ ਗੱਡੀ ਚੋਂ।
ਪੁਲਿਸ ਨਹੀਂ ਕਰ ਦੋ ਬਾਈ ਫੋਨ।
ਗੱਡੀ ਵੀ ਬਣਾ।
ਭੰਨਤੀ ਗੱਡੀ।
ਜੀ ਸਰ, ਦੇਰ ਰਾਤ ਇੱਕ ਵੀਡੀਓ viral ਹੋ ਰਹੀਆਂ ਨੇ, ਕੀ ਮਾਮਲਾ ਹੈ ਸਾਰਾ?
ਇਹ 22 ਨੰਬਰ ਫਾਟਕ ਦੇ ਉੱਪਰ ਦੋ ਗੁੱਟਾਂ ਦੇ ਵਿੱਚ ਇੱਕ ਲੜਾਈ ਹੋ ਗਈ ਸੀਗੀ ਮਾਮੂਲੀ ਤਕਰਾਰ ਨੂੰ ਲੈ ਕੇ, ਤੇ ਉਹੀ ਵੀਡੀਓ viral ਹੋਈ ਹੈ ਤੇ ਮੌਕੇ ਤੇ ਪੁਲਿਸ ਪਾਰਟੀ ਨੇ ਪਹੁੰਚ ਕੇ ਸਿਚੁਏਸ਼ਨ ਨੂੰ ਕਾਬੂ ਕਰ ਲਿਆ ਸੀਗਾ।
ਸਰ, ਕੀ ਕਾਰਨ ਸੀ ਇਹਨਾਂ ਦੀ ਲੜਾਈ ਦਾ ਔਰ ਕਿੰਨੇ ਮੁੰਡੇ ਸੀ ਇਹ ਸਾਰੇ?
ਇਹ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਜਾਣਦੇ ਨਹੀਂ ਹੈਗੇ ਦੋਨੇ ਧਿਰਾਂ, ਤੇ ਇੱਕ ਧਿਰ ਦੇ ਵਿੱਚ ਤਾਂ ਮੁੰਡੇ ਪਾਇਰੇਟਸ ਆਫ ਗ੍ਰਿਲ ਦੇ ਵਿੱਚ ਕੰਮ ਕਰਦੇ ਸੀ, ਉਹ ਸੀਗੇ। ਦੂਸਰੀ ਧਿਰ ਮੁੰਡੇ ਕਾਰ ਸਵਾਰ ਸੀਗੇ ਤੇ ਉਹ ਪਾਰਟੀ ਵਗੈਰਾ ਕਰਕੇ ਆਏ ਸੀ ਕਿਤੋਂ। ਇਹਨਾਂ ਦੇ ਮਾਮੂਲੀ ਇੱਕ ਦੂਸਰੇ ਨਾਲ ਮੋਢਾ ਤੁਰੇ ਜਾਂਦਾ ਦਾ ਖਹਿਣ ਕਰਕੇ ਇੰਨੇ 'ਚ ਹੀ ਇਹਨਾਂ ਦਾ ਲੜਾਈ ਦਾ ਰੂਪ ਧਾਰਨ ਕਰ ਗਈ।
ਕੋਈ ਡਰਿੰਕ ਵਗੈਰਾ ਸੀ ਇਹਨਾਂ ਦੀ ਕੀਤੀ ਜਾਂ ਆਪਸ ਵਿੱਚ ਜਾਂ ਪੁਰਾਣੀ ਰੰਜਿਸ਼ ਵਗੈਰਾ?
ਉਹ ਆਪਾਂ ਇਹਨਾਂ ਦੇ ਮੈਡੀਕਲ ਦੇ ਵਿੱਚ ਜੋ ਵੀ ਆਊਗਾ, ਉਹਦੇ ਮੁਤਾਬਕ ਹੀ ਆਪਾਂ ਬੋਲ ਸਕਦੇ ਹਾਂ।
ਕਿੰਨੇ ਲੋਕਾਂ ਦੀ ਗ੍ਰਿਫਤਾਰੀ ਹੋਈ ਸਰ?
ਇਹਦੇ 'ਚ ਇੱਕ ਧਿਰ ਦੇ ਆਪਾਂ ਚਾਰ ਮੁੰਡੇ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਨੇ, ਦੂਸਰੀ ਦੇ ਦੋ ਜਣੇ।
ਕੋਈ ਜ਼ਖਮੀ ਵੀ ਹੋਇਆ ਸਰ ਇਹਨਾਂ ਦੇ ਵਿੱਚ?
ਹਾਂਜੀ, ਇਹਨਾਂ 'ਚ ਜਿਹੜੇ ਜ਼ਖਮੀ ਹੋਏ ਸੀਗੇ ਉਹ ਆਪਣੇ ਰਜਿੰਦਰਾ ਹਸਪੀਟਲ ਐਡਮਿਟ ਨੇ ਜੀ।
ਇੱਕ ਦੂਜੇ ਨੂੰ ਜਾਣਦੇ ਸੀ ਸਰ ਸਾਰੇ?
ਨਹੀਂ ਜੀ ਨਹੀਂ, ਇੱਕ ਦੂਸਰੇ ਨਾਲ ਕੋਈ ਜਾਣ ਪਛਾਣ ਨਹੀਂ।
ਗੱਡੀ ਵਗੈਰਾ ਕਿਹੜੀਆਂ ਸੀ ਉਹਨਾਂ ਕੋਲ ਆਪਣੀ?
ਇੱਕੋ ਗੱਡੀ ਸੀ ਜੀ, ਫੋਰਡ ਆਈਕਨ ਵਾਈਟ ਕਲਰ ਦੀ।
ਉਹ ਵੀ ਕਰ ਲਈ?
ਹਾਂਜੀ, ਗੱਡੀ ਵੀ ਰਾਉਂਡ ਅਪ ਕਰ ਲਈ।
ਕਿੰਨੇ ਲੋਕ ਸੀ ਇਹ ਟੋਟਲ?
ਇਹ ਟੋਟਲ ਇੱਕ ਧਿਰ ਦੇ ਤਾਂ ਚਾਰ ਮੁੰਡੇ ਸੀਗੇ, ਦੂਸਰੀ ਧਿਰ ਦੇ ਵਿੱਚ ਨੌਜਵਾਨ ਸੀਗੇ, ਮਤਲਬ ਕਿ 10 ਕੁ ਦੇ ਕਰੀਬ।
ਲੋਕਾਂ ਨੂੰ ਕੀ ਅਪੀਲ ਕਰੋਗੇ ਸਰ, ਕਿਉਂਕਿ ਪੁਲਿਸ ਦੇ ਦਿਨ ਦਿਹਾੜੇ ਇਦਾਂ ਰਾਤ ਦਿਨ ਹੁੰਦੀ ਹੈ, ਹੁੱਲੜਬਾਜ਼ੀ ਕਰਦੇ ਆ, ਉਹਨਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਅਪੀਲ ਹੈ, ਜੋ ਦੇਰ ਰਾਤ ਇਹਨਾਂ ਨੇ ਰਾਤ 12:30 ਵਜੇ ਲੜਾਈ ਕੀਤੀ ਹੈ, ਜਦੋਂ ਆਮ ਪਬਲਿਕ ਮੋਸਟਲੀ ਸੁੱਤੀ ਹੁੰਦੀ ਹੈਗੀ, ਤੇ ਵੀ ਦੇਰ ਰਾਤ ਮਤਲਬ ਕਿ ਘਰਾਂ ਚੋਂ ਬਾਹਰ ਨਾ ਨਿਕਲਣ, ਕਾਨੂੰਨ ਦੀ ਸਥਿਤੀ ਨੂੰ ਬਣਾ ਕੇ ਰੱਖਣ, ਤੇ ਇਹੀ ਅਪੀਲ ਹੈ ਜੀ ਲੋਕਾਂ ਨੂੰ।
ਉਹਦੇ ਕੱਢ ਲਿਆ ਗੱਡੀ ਚੋਂ।
ਪੁਲਿਸ ਨਹੀਂ ਕਰ ਦੋ ਬਾਈ ਫੋਨ।
ਗੱਡੀ ਦੀ ਬਣਾ।
ਭੰਨਤੀ ਗੱਡੀ।
ਜੀ ਸਰ, ਦੇਰ ਰਾਤ ਇੱਕ ਵੀਡੀਓ viral ਹੋ ਰਹੀਆਂ ਨੇ, ਕੀ ਮਾਮਲਾ ਹੈ ਸਾਰਾ?
ਇਹ 22 ਨੰਬਰ ਫਾਟਕ ਦੇ ਉੱਪਰ ਦੋ ਗੁੱਟਾਂ ਦੇ ਵਿੱਚ ਇੱਕ ਲੜਾਈ ਹੋ ਗਈ ਸੀਗੀ ਮਾਮੂਲੀ ਤਕਰਾਰ ਨੂੰ ਲੈ ਕੇ, ਤੇ ਉਹੀ ਵੀਡੀਓ viral ਹੋਈ ਹੈ ਤੇ ਮੌਕੇ ਤੇ ਪੁਲਿਸ ਪਾਰਟੀ ਨੇ ਪਹੁੰਚ ਕੇ ਸਿਚੁਏਸ਼ਨ ਨੂੰ ਕਾਬੂ ਕਰ ਲਿਆ ਸੀਗਾ।
ਸਰ, ਕੀ ਕਾਰਨ ਸੀ ਇਹਨਾਂ ਦੀ ਲੜਾਈ ਦਾ ਔਰ ਕਿੰਨੇ ਮੁੰਡੇ ਸੀ ਇਹ ਸਾਰੇ?
ਇਹ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਜਾਣਦੇ ਨਹੀਂ ਹੈਗੇ ਦੋਨੇ ਧਿਰਾਂ, ਤੇ ਇੱਕ ਧਿਰ ਦੇ ਵਿੱਚ ਤਾਂ ਮੁੰਡੇ ਪਾਇਰੇਟਸ ਆਫ ਗ੍ਰਿਲ ਦੇ ਵਿੱਚ ਕੰਮ ਕਰਦੇ ਸੀ, ਉਹ ਸੀਗੇ। ਦੂਸਰੀ ਧਿਰ ਮੁੰਡੇ ਕਾਰ ਸਵਾਰ ਸੀਗੇ ਤੇ ਉਹ ਪਾਰਟੀ ਵਗੈਰਾ ਕਰਕੇ ਆਏ ਸੀ ਕਿਤੋਂ। ਇਹਨਾਂ ਦੇ ਮਾਮੂਲੀ ਇੱਕ ਦੂਸਰੇ ਨਾਲ ਮੋਢਾ ਤੁਰੇ ਜਾਂਦੇ ਦਾ ਖਹਿਣ ਕਰਕੇ ਇੰਨੇ 'ਚ ਹੀ ਇਹਨਾਂ ਦਾ ਲੜਾਈ ਦਾ ਰੂਪ ਧਾਰਨ ਕਰ ਗਈ।
ਕੋਈ ਡਰਿੰਕ ਵਗੈਰਾ ਸੀ ਇਹਨਾਂ ਦੀ ਵਿੱਚ ਜਾਂ ਆਪਸ ਵਿੱਚ ਜਾਂ ਪੁਰਾਣੀ ਰੰਜਿਸ਼ ਵਗੈਰਾ?
ਉਹ ਆਪਾਂ ਇਹਨਾਂ ਦੇ ਮੈਡੀਕਲ ਦੇ ਵਿੱਚ ਜੋ ਵੀ ਆਊਗਾ, ਉਹਦੇ ਮੁਤਾਬਕ ਹੀ ਆਪਾਂ ਬੋਲ ਸਕਦੇ ਹਾਂ।
ਕਿੰਨੇ ਲੋਕਾਂ ਦੀ ਗ੍ਰਿਫਤਾਰੀ ਹੋਈ ਸਰ?
ਇਹਦੇ 'ਚ ਇੱਕ ਧਿਰ ਦੇ ਆਪਾਂ ਚਾਰ ਮੁੰਡੇ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਨੇ, ਦੂਸਰੀ ਦੇ ਦੋ ਜਣੇ।
ਕੋਈ ਜ਼ਖਮੀ ਵੀ ਹੋਇਆ ਸਰ ਇਹਦੇ ਵਿੱਚ?
ਹਾਂਜੀ, ਇਹਨਾਂ 'ਚ ਜਿਹੜੇ ਜ਼ਖਮੀ ਹੋਏ ਸੀਗੇ ਉਹ ਆਪਣੇ ਰਜਿੰਦਰਾ ਹਸਪੀਟਲ ਐਡਮਿਟ ਨੇ ਜੀ।
ਇੱਕ ਦੂਜੇ ਨੂੰ ਜਾਣਦੇ ਸੀ ਸਰ ਸਾਰੇ?
ਨਹੀਂ ਜੀ ਨਹੀਂ, ਇੱਕ ਦੂਸਰੇ ਨਾਲ ਕੋਈ ਜਾਣ ਪਛਾਣ ਨਹੀਂ।
ਗੱਡੀ ਵਗੈਰਾ ਕਿਹੜੀਆਂ ਸੀ ਇਹਨਾਂ ਕੋਲ ਆਪਣੀ?
ਇੱਕੋ ਗੱਡੀ ਸੀ ਜੀ, ਫੋਰਡ ਆਈਕਨ ਵਾਈਟ ਕਲਰ ਦੀ।
ਉਹ ਵੀ ਕਰ ਲਈ?
ਹਾਂਜੀ, ਗੱਡੀ ਵੀ ਰਾਉਂਡ ਅਪ ਕਰ ਲਈ।
ਕਿੰਨੇ ਲੋਕ ਸੀ ਇਹ ਟੋਟਲ?
ਇਹ ਟੋਟਲ ਇੱਕ ਧਿਰ ਦੇ ਤਾਂ ਚਾਰ ਮੁੰਡੇ ਸੀਗੇ, ਦੂਸਰੀ ਧਿਰ ਦੇ ਵਿੱਚ ਨੌਜਵਾਨ ਸੀਗੇ, ਮਤਲਬ ਕਿ 10 ਕੁ ਦੇ ਕਰੀਬ।
ਲੋਕਾਂ ਨੂੰ ਕੀ ਅਪੀਲ ਕਰੋਗੇ ਸਰ, ਕਿਉਂਕਿ ਪੁਲਿਸ ਦੇ ਦਿਨ ਦਿਹਾੜੇ ਇਦਾਂ ਰਾਤ ਦਿਨ ਹੁੰਦੀ ਹੈ, ਹੁੱਲੜਬਾਜ਼ੀ ਕਰਦੇ ਆ, ਉਹਨਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਅਪੀਲ ਹੈ, ਜੋ ਦੇਰ ਰਾਤ ਇਹਨਾਂ ਨੇ ਰਾਤ 12:30 ਵਜੇ ਲੜਾਈ ਕੀਤੀ ਹੈ, ਜਦੋਂ ਆਮ ਪਬਲਿਕ ਮੋਸਟਲੀ ਸੁੱਤੀ ਹੁੰਦੀ ਹੈਗੀ, ਤੇ ਵੀ ਦੇਰ ਰਾਤ ਮਤਲਬ ਕਿ ਘਰਾਂ ਚੋਂ ਬਾਹਰ ਨਾ ਨਿਕਲਣ, ਕਾਨੂੰਨ ਦੀ ਸਥਿਤੀ ਨੂੰ ਬਣਾ ਕੇ ਰੱਖਣ, ਤੇ ਇਹੀ ਅਪੀਲ ਹੈ ਜੀ ਲੋਕਾਂ ਨੂੰ।